ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਭੂਆ ਭੂਆ ਕੋਲੇ ਫੁੱਫੜ ਵਾਲਾ ਬੋਲਦਾ, ਮੈਂ ਨੀ ਭੂਆ ਕੋਲੇ ਜਾਣਾ ਫੁੱਫੜ ਵਾਲਾ ਬੋਲਦਾ।
ਇੱਕ ਸਵਾਲ ਕੀਤਾ ਗਿਆ ਸੀ ਕਿ ਕਿਹੜੇ HUSBAND ਦੀ ਕਾਲ ਪਹਿਲਾਂ ਆਉਂਦੀ ਹੈ, ਤੇ ਬਾਕੀ ਸੱਚਾਈ ਹੈ ਕਿ ਨਾਲ ਦੀ ਨਾਲ ਕਾਲ ਆਉਂਦੀ ਸੀ ਜਾਂ ਅੱਜ ਹੀ ਕੀਤੀ ਸੀ?
ਨਹੀਂ, ਵਾਕਈ ਹੈਗੀ ਆ ਸੱਚਾਈ ਤਾਂ।
ਤੁਸੀਂ ਟੀਚਰ ਹੋ ਤੇ ਅਹ, ਤੁਹਾਡੇ HUSBAND ਦੀ ਕਾਲ ਆਈ ਸੀ, ਕੀ ਕਹਿਣਾ ਸੀ ਉਹਨਾਂ ਦਾ?
ਐਕਚੁਅਲੀ ਮਿਸ ਕਾਲ ਕਰਨ ਨੂੰ ਕਿਹਾ ਗਿਆ ਸੀ ਕਿ ਮਿਸ ਕਾਲ ਕਰੋ, ਉਧਰੋਂ ਦੁਬਾਰਾ ਰਿਪੀਟ ਕਾਲ ਆਊਗੀ ਜਾਂ ਨਹੀਂ। ਤੇ ਨਾਲ ਦੀ ਨਾਲ ਥੋੜੀ ਦੇਰ ਬਾਅਦ ਮੇਰੇ HUSBAND ਦਾ ਮੈਸੇਜ ਆਇਆ, ਕਹਿੰਦੇ ਅੱਠ ਵਜੇ ਤੱਕ ਆ ਜਾਊਂਗਾ। ਕਾਲ ਤਾਂ ਕਾਹਦੀ ਹੋਣੀ ਸੀ, ਉਹਨਾਂ ਨੇ ਮੈਸੇਜ ਕਰਕੇ ਕੰਮ ਖਤਮ ਕਰਤਾ ਕਿ ਤਿੰਨ ਘੰਟੇ ਹੁਣ ਡਿਸਟਰਬ ਨਾ ਕਰਿਓ ਮੈਨੂੰ। ਜੀ ਜ਼ਰੂਰ ਹੋਣੀਆਂ ਚਾਹੀਦੀਆਂ। ਇੱਕ ਨਾ ਇੱਕ ਕੁੜੀਆਂ ਦੇ ਇੱਕ ਤਾਂ ਤਿਉਹਾਰ ਆ ਜਿਹਦੇ ਵਿੱਚ ਆਪਾਂ ਕੁੜੀਆਂ, ਮੁਟਿਆਰਾਂ, ਲੇਡੀ ਸਾਰੀਆਂ ਇਕੱਠੀਆਂ ਹੋ ਕੇ ਕੁਝ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਭੁੱਲਦੇ ਜਾ ਰਹੇ ਆ। ਜਿਵੇਂ ਅੱਜ ਤੱਕਲੇ ਦੀ ਇੱਕ ਚੀਜ਼ ਹੋਈ ਸੀ, ਮੇਰੀ ਬੱਚੀ ਖੁਦ ਪੁੱਛ ਰਹੀ ਸੀ ਤੱਕਲਾ ਕੀ ਹੈ, ਔਰ ਵਾਲੀਆਂ, ਨੱਤੀਆਂ, ਇੱਦਾਂ ਦੀਆਂ ਚੀਜ਼ਾਂ ਬੱਚੇ ਭੁੱਲਦੇ ਜਾ ਰਹੇ ਆ, ਅਲੋਪ ਹੁੰਦੀਆਂ ਜਾ ਰਹੀਆਂ। ਈਵਨ ਅੱਜ ਕੱਲ੍ਹ ਤਾਂ ਸੂਟ ਪਾਉਣ ਪਾਉਣ ਲੱਗੇ ਵੀ ਕਹਿੰਦੇ ਆ ਕਿ ਸੂਟ ਪਾਉਣਾ ਨਹੀਂ, ਇਹ ਤਾਂ ਬੀਬੀਆਂ ਬਜ਼ੁਰਗਾਂ ਪਾਉਂਦੀਆਂ ਨੇ।
ਡਿਫਰੈਂਸ ਇਹੀ ਹੈ ਕਿ ਉੱਧਰ ਇੱਦਾਂ ਹੁੰਦਾ ਕਿ ਉੱਧਰ ਸਟ੍ਰੈਸ ਬਹੁਤ ਰਹਿੰਦਾ, ਬਹੁਤ ਜ਼ਿਆਦਾ, ਚੌਵੀ ਘੰਟੇ ਸਟ੍ਰੈਸ ਹੁੰਦਾ। ਇੱਧਰ ਆ ਕੇ ਫੈਮਿਲੀ ਨਾਲ ਰਹਿੰਦੇ ਹਾਂ, ਘਰੇ ਹੱਸਦੇ ਖੇਡਦੇ ਇੰਜੋਏ ਕਰਦੇ ਹਾਂ, ਉਹ ਸਾਰਾ ਮਤਲਬ ਸਟ੍ਰੈਸ ਫ੍ਰੀ ਲਾਈਫ ਹੈ ਇੱਧਰ।
ਤਿੰਨ ਸਾਲਾਂ ਦਾ STRESS ਹੋ ਗਿਆ ਪੂਰਾ ਅੱਜ?
ਜਿਹੜਾ ਚਾਅ ਸੀ ਜਾਣ ਦਾ, ਉਹ ਸਾਰਾ ਨਿਕਲ ਗਿਆ।
ਇਹ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾ, ਸੌਣ ਵੀਰ ਇਕੱਠੀਆਂ ਕਰੇ।
ਚੀਜ਼ ਲਾਈ ਦਿਉਰਾ ਰਸ ਭਰੀ ਵੇ ਕੋਈ ਦੂਜੀ ਸੋਨੇ ਦੀ ਤਾਰ, ਤੀਜੀ ਸਲਾਈ ਤਾਂ ਪਾਵਾਂ ਵੇ ਜਿਉਣ ਜੋਗਿਆ ਜੇ ਦੇਵੇਂ ਰਾਣੀ ਹਾਰ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣੇ ਨੱਚ ਲੈ।
ਦਾ ਪ੍ਰੋਗਰਾਮ ਆ ਕਿਸ ਸੰਦਰਭ ਦੇ ਵਿੱਚ ਕੀਤਾ ਗਿਆ?
ਇਹ ਤੀ ਇਹ ਸਾਉਣ 'ਚ ਜਿਹੜੀ ਤੀਆਂ ਲੱਗਦੀਆਂ, ਉਹ ਉਹਦੇ ਆਧਾਰ ਤੇ ਕੀਤਾ ਗਿਆ ਹੈ। ਹਾਂਜੀ।
ਕਿੱਥੋਂ ਕਿੱਥੋਂ ਜਿਹੜੇ ਤੁਹਾਡੇ ਸਹੇਲੀਆਂ ਆਈਆਂ ਨੇ ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਇਸ ਵਕਤ?
ਸਾਨੂੰ ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ। ਨਿਹਾਲ ਸਿੰਘ ਵਾਲੇ ਦੇ ਨਾਲ ਜਿਹੜੇ ਪਿੰਡ ਲੱਗਦੇ ਆ, ਪੱਤੋ, ਮਧੇ, ਧੂੜਕੋਟ, ਇੱਥੋਂ ਸਾਰੀਆਂ ਮੁਟਿਆਰਾਂ ਆਈਆਂ ਸੀ ਤੇ ਬਹੁਤ ਸਹਿਯੋਗ ਦਿੱਤਾ ਸਾਰਿਆਂ ਨੇ।
ਕਿਹੜੀਆਂ ਕਿਹੜੀਆਂ ਐਕਟੀਵਿਟੀਜ਼?
ਇੱਥੇ ਗਿੱਧਾ ਗਿੱਧਾ ਕਰਵਾਇਆ ਗਿਆ, ਸਟੇਜ ਪਰਫਾਰਮੈਂਸ ਕਰਵਾਈ ਗਈ, ਮਿਊਜ਼ੀਕਲ ਚੇਅਰ ਮਨੋਰੰਜਨ ਲਈ ਕਰਵਾਇਆ ਗਿਆ।
ਕਿਹੜੀਆਂ ਬੋਲੀਆਂ ਪਾਈਆਂ ਗਈਆਂ ਜਿਹੜੀਆਂ ਕਿ ਸਾਡੇ ਵਿਰਸੇ ਚੋਂ ਅੱਜ ਕੱਲ੍ਹ ਲੱਭਦੀਆਂ ਨਹੀਂ?
ਇਹ ਜਿਹੜੀਆਂ ਬੋਲੀਆਂ ਪਾਈਆਂ ਗਈਆਂ, ਇਹ ਲੋਕ ਆਧਾਰਿਤ ਬੋਲੀਆਂ ਹੀ ਪਾਈਆਂ ਗਈਆਂ, ਜਿਵੇਂ ਸੱਸ ਤੇ, ਮਾਹੀ ਤੇ, ਤੇ ਜੇਠ ਤੇ, ਤੇ ਟਰੈਕਟਰ ਤੇ। ਸਪੈਸ਼ਲੀ ਜਿਹੜੀ ਨਵੀਂ ਬੋਲੀ ਇਹਨਾਂ ਨੇ ਕੀਤੀ ਵੀ ਟਰੈਕਟਰ ਤੇ ਦੱਸੋ, ਉਹ ਸਾਰੀ ਸਸਪੈਂਸ ਵਿੱਚ ਹੋ ਗਏ ਸੀ, ਪਰ ਸਾਡੇ ਇੱਕ ਬਹੁਤ ਵਧੀਆ ਪੰਜਾਬਣ ਮੁਟਿਆਰ ਸੀਗੀ ਜਿਹਨੇ ਕਿ ਐਨ ਮੌਕੇ ਦੇ ਉੱਤੇ ਉਹਦੇ ਤੇ ਵੀ ਹੱਲ ਕੱਢ ਦਿੱਤਾ।
ਕੁਇਜ਼ ਮੁਕਾਬਲਾ ਰੱਖਿਆ ਗਿਆ ਜਿਹਦੇ ਵਿੱਚ ਸੱਸ ਤੇ ਜਿਹੜੀ ਨੂੰਹ ਆ ਉਹਦੇ ਬਾਰੇ ਹੋਈ ਸੀ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰੀਕੇ ਨਾਲ ਡੀਪੀ ਦੀ ਗੱਲ ਹੋਈ ਸੀ ਕਿ ਇਹ ਮਾਵਾਂ ਵਾਂਗੂ ਸਮਝਣਾ ਚਾਹੀਦਾ ਸੱਸਾਂ ਨੂੰ?
ਹਾਂਜੀ ਦੇਖੋ ਜੀ, ਸਮਝਣਾ ਤਾਂ ਚਾਹੀਦਾ, ਪਰ ਹਰ ਇੱਕ ਦਾ ਆਪੋ ਆਪਣਾ ਮਾਹੌਲ ਹੋ ਜਾਂਦਾ ਹਨਾ। ਕਿਤੇ ਮੈਂ ਹੁਣ ਜ਼ਿਆਦਾ ਨਹੀਂ ਬੋਲਦੀ ਕਿਉਂਕਿ ਮੇਰੀ ਸੱਸ ਵੀ ਸੁਣਦੀ ਹੋਊਗੀ। ਹਾਂ, ਤੇ ਮਤਲਬ ਕਿ ਵੈਸੇ ਤਾਂ ਬਹੁਤ ਅੱਛੀ ਆਪਾਂ ਸਾਰਿਆਂ ਦੀਆਂ ਡੀਪੀਜ਼ ਲਗਾਉਂਦੇ ਹਾਂ ਹਨਾ, ਕਦੇ ਆਪਾਂ ਆਪਣੇ ਹਸਬੈਂਡ ਨਾਲ ਲਗਾਉਂਦੇ ਹਾਂ, ਬੱਚਿਆਂ ਨਾਲ ਲਗਾਉਂਦੇ ਹਾਂ ਹਨਾ, ਬ੍ਰਦਰ ਸਿਸਟਰ ਪੇਕਿਆਂ ਨਾਲ ਵੀ ਲਗਾਉਂਦੇ ਹਾਂ। ਮਤਲਬ ਕਿ ਬਹੁਤ ਵਧੀਆ ਸੀ ਵੀ ਸੱਸ ਨਾਲ ਡੀਪੀ। ਵੈਸੇ ਮੈਂ ਤਾਂ ਸਟੇਟਸ ਜ਼ਰੂਰ ਪਾਇਆ ਪਰ ਲਗਾਈ ਨਹੀਂ ਗੇ। ਹਾਂ, ਮਤਲਬ ਕਿ ਇਹ ਇੱਕ ਨਵੀਂ ਇੱਥੇ ਜਿਹੜੀ ਹੈਗੀ ਹੈ ਗੱਲ ਸਿੱਖਣ ਨੂੰ ਮਿਲੀ ਹੈ ਵੀ ਡੀਪੀ ਜ਼ਰੂਰ ਲਗਾਉਣੀ ਚਾਹੀਦੀ ਹੈ ਕਦੇ ਨਾ ਕਦੇ। ਜਿਵੇਂ ਕਿ ਸੱਸ ਵੀ ਮਾਂ ਦੇ ਬਰਾਬਰ ਹੁੰਦੀ ਹੈ, ਜਿਵੇਂ ਕਿ ਅਸੀਂ ਬੋਲੀ ਪਾਈ ਸੀ, ਕਹਿੰਦੇ ਇੱਕ ਬੋਲੀ ਸੀ ਕਿ ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਹੈ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਹੈ। ਪਰ ਉਹ ਬੋਲੀ ਦਾ ਇੱਕ ਤੋੜ ਕੱਢਿਆ ਸੀਗਾ ਸਾਡੀ ਪੰਜਾਬਣ ਮੁਟਿਆਰਾਂ ਨੇ, ਕਹਿੰਦੇ ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦੇਵੇ ਜੁੱਤੀ, ਮੇਰੀ ਸੱਸ ਬੜੀ ਸੁਨ, ਮੈਨੂੰ ਪਾਉਣ ਵੀ ਦੇਵੇ, ਨਾਲੇ ਆਪ ਵੀ ਪਾਉਂਦੀ ਐ, ਮੇਰੀ ਸੱਸ ਸਹੇਲੀਆਂ ਵਰਗੀ, ਸਾਰੇ ਲਾਡ ਲਡਾਉਂਦੀ ਐ, ਮੇਰੀ ਸੱਸ ਸਹੇਲੀਆਂ ਵਰਗੀ ਲਾਡ ਲਡਾਉਂਦੀ ਐ, ਮੇਰੀ ਸੱਸ ਸਹੇਲੀਆਂ ਵਰਗੀ, ਸਾਰੇ ਲਾਡ ਲਡਾਉਂਦੀ।
ਸਵਾਲ ਕੀਤਾ ਗਿਆ ਸੀ ਕਿ ਕਿਹੜੇ HUSBAND ਦੀ ਕਾਲ ਪਹਿਲਾਂ ਆਉਂਦੀ ਹੈ, ਤੇ ਬਾਕੀ ਸੱਚਾਈ ਹੈ ਕਿ ਨਾਲ ਦੀ ਨਾਲ ਕਾਲ ਆਉਂਦੀ ਸੀ ਜਾਂ ਅੱਜ ਹੀ ਕੀਤੀ ਸੀ?
ਨਹੀਂ, ਵਾਕਈ ਹੈਗੀ ਆ ਸੱਚਾਈ ਤਾਂ, ਕਿਉਂਕਿ ਜੇ ਆਪਾਂ ਫੋਨ ਕਾਲ ਹੀ ਉਦੋਂ ਕਰਦੇ ਆ ਵੀ ਜਦੋਂ ਕੋਈ ਪ੍ਰੋਬਲਮ ਚ ਹੁੰਦੇ ਜਾਂ ਕੋਈ ਗੱਲ ਕਰਨੀ ਹੁੰਦੀ ਆ।
ਕਾਲ ਕਿੰਨੇ ਟਾਈਮ ਪਹਿਲਾਂ ਕਾਲ ਕੀਤੀ
ਇਹ ਤਾਂ HUSBAND ਨੂੰ ਵੀ ਪਤਾ ਵੀ ਆਪਾਂ ਉਦੋਂ ਹੀ ਕਾਲ ਕਰਾਂਗੇ, ਫਾਲਤੂ ਕਾਲ ਤਾਂ ਆਪਾਂ ਕਰਦੇ ਵੀ ਨਹੀਂ ਹੈਗੇ। ਤਾਂ ਕਰਕੇ ਸੀਗਾ ਵੀ ਨਾਲ ਦੀ ਨਾਲ ਕਾਲ ਆ ਗਈ।
ਜਿਵੇਂ ਜਿਵੇਂ ਕਿ ਇੱਕ ਮੈਮ ਸਾਡੇ ਨਾ ਪੰਜਾਬਣ ਮੁਟਿਆਰ ਨੇ ਕੀਤਾ ਸੀਗਾ, ਘਰੇ ਫੋਨ ਕੀਤਾ ਸੀਗਾ, ਉਹਨਾਂ ਦੇ ਹਸਬੈਂਡ ਦੇ ਨਾਲ ਹੀ ਮੈਸੇਜ ਆ ਆ ਗਿਆ ਸੀ ਵੀ ਮੈਂ ਅੱਠ ਵਜੇ ਤੱਕ ਆ ਜਾਊਂਗਾ।
ਤੁਸੀਂ ਟੀਚਰ ਹੋ ਤੇ ਅਹ, ਤੁਹਾਡੇ HUSBAND ਦੀ ਕਾਲ ਆਈ ਸੀ, ਕੀ ਕਹਿਣਾ ਸੀ ਉਹਨਾਂ ਦਾ?
ਐਕਚੁਅਲੀ ਮਿਸ ਕਾਲ ਕਰਨ ਨੂੰ ਕਿਹਾ ਗਿਆ ਸੀ ਕਿ ਮਿਸ ਕਾਲ ਕਰੋ, ਉਧਰੋਂ ਦੁਬਾਰਾ ਰਿਪੀਟ ਕਾਲ ਆਊਗੀ ਜਾਂ ਨਹੀਂ। ਤੇ ਨਾਲ ਦੀ ਨਾਲ ਥੋੜੀ ਦੇਰ ਬਾਅਦ ਮੇਰੇ ਹਸਬੈਂਡ ਦਾ ਮੈਸੇਜ ਆਇਆ, ਕਹਿੰਦੇ ਅੱਠ ਵਜੇ ਤੱਕ ਆ ਜਾਊਂਗਾ। ਕਾਲ ਤਾਂ ਕਾਹਦੀ ਹੋਣੀ ਸੀ, ਉਹਨਾਂ ਨੇ ਮੈਸੇਜ ਕਰਕੇ ਕੰਮ ਖਤਮ ਕਰਤਾ ਕਿ ਤਿੰਨ ਘੰਟੇ ਹੁਣ ਡਿਸਟਰਬ ਨਾ ਕਰਿਓ ਮੈਨੂੰ।
ਮੈਮ, ਬੀਤੇ ਦਿਨੀ ਤੁਹਾਡੇ ਸਕੂਲ ਦੇ ਵਿੱਚ ਵੀ ਪ੍ਰੋਗਰਾਮ ਹੋਇਆ ਸੀਗਾ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਵਿਰਸੇ ਦੇ ਨਾਲ ਇਹ ਭੁੱਲਦੇ ਜਾ ਰਹੇ ਆ, ਤੁਹਾਨੂੰ ਲੱਗਦਾ ਵੀ ਤੀਆਂ ਹੋਣੀਆਂ ਚਾਹੀਦੀਆਂ?
ਜੀ। ਜੀ, ਜ਼ਰੂਰ ਹੋਣੀਆਂ ਚਾਹੀਦੀਆਂ। ਇੱਕ ਨਾ ਇੱਕ ਕੁੜੀਆਂ ਦੇ ਇੱਕ ਤਾਂ ਤਿਉਹਾਰ ਆ ਜਿਹਦੇ ਵਿੱਚ ਆਪਾਂ ਕੁੜੀਆਂ, ਮੁਟਿਆਰਾਂ, ਲੇਡੀ ਸਾਰੀਆਂ ਇਕੱਠੀਆਂ ਹੋ ਕੇ ਕੁਛ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਭੁੱਲਦੇ ਜਾ ਰਹੇ ਆ। ਜਿਵੇਂ ਅੱਜ ਤੱਕਲੇ ਦੀ ਇੱਕ ਚੀਜ਼ ਹੋਈ ਸੀ, ਮੇਰੀ ਬੱਚੇ ਖੁਦ ਪੁੱਛ ਰਹੀ ਸੀ ਤੱਕਲਾ ਕੀ ਹੈ, ਔਰ ਵਾਲੀਆਂ, ਨੱਤੀਆਂ, ਇੱਦਾਂ ਦੀਆਂ ਚੀਜ਼ਾਂ ਬੱਚੇ ਭੁੱਲਦੇ ਜਾ ਰਹੇ ਆ, ਅਲੋਪ ਹੁੰਦੀਆਂ ਜਾ ਰਹੀਆਂ। ਈਵਨ ਅੱਜ ਕੱਲ੍ਹ ਤਾਂ ਸੂਟ ਪਾਉਣ ਪਾਉਣ ਲੱਗੇ ਵੀ ਕਹਿੰਦੇ ਆ ਕਿ ਸੂਟ ਪਾਉਣਾ ਨਹੀਂ, ਇਹ ਤਾਂ ਬੀਬੀਆਂ ਬਜ਼ੁਰਗਾਂ ਪਾਉਂਦੀਆਂ ਨੇ, ਠੀਕ ਹੈ। ਸੂਟ ਪਾਉਣ ਲਈ ਬੱਚਿਆਂ ਨੂੰ ਇੱਕ ਦਿਨ ਹੁੰਦਾ ਵਿਸਾਖੀ ਦਾ ਔਰ ਦੂਸਰਾ ਦਿਨ ਹੁੰਦਾ ਸਾਉਣ ਦੇ ਵਿੱਚ ਤੀਆਂ ਦਾ। ਸਿਰਫ ਦੋ ਦਿਨ ਸੂਟ ਪਾਉਂਦੇ ਆ, ਉਸ ਤੋਂ ਬਿਨਾਂ ਕਹਿਣਗੇ ਕਲਚਰ ਅਸੀਂ ਵੀਅਰ ਹੀ ਨਹੀਂ ਕਰਨਾ। ਸੋ that's why ਮੈਂ ਕਹਿੰਦੀ ਹਾਂ ਕਿ ਹਾਂ, ਤੀਆਂ ਲੱਗਣੀਆਂ ਚਾਹੀਦੀਆਂ, ਹਰ ਵਾਰੀ ਇੱਦਾਂ ਹੋਣੀਆਂ ਚਾਹੀਦੀਆਂ, ਔਰ ਜਿਹੜਾ ਖੁਸ਼ੀ ਦਾ ਮਾਹੌਲ ਬਣਦਾ ਉਹਦਾ ਅਲੱਗ ਹੈਗਾ ਹੀ ਹੈ।
ਤੁਸੀਂ ਕਿੱਥੋਂ ਆਏ ਹੋ?
ਮੈਂ ਕੈਨੇਡਾ ਤੋਂ ਆਈ ਹਾਂ ਰੀਸੈਂਟਲੀ।
ਕਿਵੇਂ ਲੱਗਦਾ ਮਾਹੌਲ, ਕਿੰਨੇ ਟਾਈਮ ਬਾਅਦ ਆਏ?
ਮੈਨੂੰ ਤਿੰਨ ਸਾਲ ਹੋ ਗਏ ਸੀ ਉੱਧਰ।
ਕਿਵੇਂ ਲੱਗ ਰਿਹਾ ਮਾਹੌਲ ਅੱਜ ਇੱਥੇ ਆ ਕੇ?
ਮਾਹੌਲ ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ ਹਾਂ ਵਾਪਸ ਆ ਕੇ। ਲਾਈਕ ਮੈਂ ਕੈਨੇਡਾ, ਹਾਂਜੀ,
ਡਿਫਰੈਂਸ ਲੱਗਿਆ ਉੱਥੋਂ ਤੇ ਡਿਫਰੈਂਸ ਕੀ ਲੱਗਿਆ ਉੱਥੋਂ ਦਾ?
ਡਿਫਰੈਂਸ ਇਹੀ ਹੈ ਕਿ ਉੱਧਰ ਇੱਦਾਂ ਹੁੰਦਾ ਕਿ ਉੱਧਰ ਸਟ੍ਰੈਸ ਬਹੁਤ ਰਹਿੰਦਾ, ਬਹੁਤ ਜ਼ਿਆਦਾ, ਚੌਵੀ ਘੰਟੇ ਸਟ੍ਰੈਸ ਹੁੰਦਾ। ਇੱਧਰ ਆ ਕੇ ਫੈਮਿਲੀ ਨਾਲ ਰਹਿੰਦੇ ਹਾਂ, ਘਰੇ ਹੱਸਦੇ ਖੇਡਦੇ ਇੰਜੋਏ ਕਰਦੇ ਹਾਂ, ਉਹ ਸਾਰਾ ਮਤਲਬ ਸਟ੍ਰੈਸ ਫ੍ਰੀ ਲਾਈਫ ਹੈ ਇੱਧਰ।
ਤਿੰਨ ਸਾਲਾਂ ਦਾ ਸਟ੍ਰੈਸ ਹੋ ਗਿਆ ਪੂਰਾ ਅੱਜ?
ਜਿਹੜਾ ਚਾਅ ਸੀ ਜਾਣ ਦਾ, ਉਹ ਸਾਰਾ ਨਿਕਲ ਗਿਆ।
ਏ ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾ। ਸੌਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ।
ਮਾਂ ਮੇਰੀ ਨੇ ਚਰਖਾ ਦਿੱਤਾ, ਮਾਂ ਮੇਰੀ ਨੇ ਚਰਖਾ ਦਿੱਤਾ, ਪੀੜੀ ਲਿਆ ਦੇ ਤੂੰ, ਵੀ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ, ਮੈਂ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ, ਮੈਂ ਸਾਰੀ ਰਾਤ ਕੱਤਿਆ ਕਰੂੰ।
ਲਾਈ ਦਿਉਰਾ ਰਸ ਭਰੀ ਵੇ ਕੋਈ ਦੂਜੀ ਸੋਨੇ ਦੀ ਤਾਰ, ਤੀਜੀ ਸਲਾਈ ਤਾਂ ਪਾਵਾਂ ਵੇ ਜਿਉਣ ਜੋਗਿਆ ਜੇ ਦੇਵੇਂ ਰਾਣੀ ਹਾਰ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਘਰੇ ਜਾ ਕੇ ਨਾ ਚੁੱਲ੍ਹੇ ਨੂੰ ਲੱਤ ਮਾਰੀ, ਨੱਚੇ ਨਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚੇ ਨਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚੇ ਨਾ ਤਾਂ ਹੁਣ ਨੱਚ ਲੈ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ।
ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਹਰਾ ਤੋਤਾ ਬੋਲਦਾ, ਮੈਂ ਨੀ ਭੂਆ ਭੂਆ ਕੋਲੇ ਫੁੱਫੜ ਵਾਲਾ ਬੋਲਦਾ, ਮੈਂ ਨੀ ਭੂਆ ਕੋਲੇ ਜਾਣਾ ਫੁੱਫੜ ਵਾਲਾ ਬੋਲਦਾ।